ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਸ਼ੀਸ਼ੇ ਟੁੱਟੇ, ਇਹ ਬਾਈ ਗੜਿਆਂ ਨਾਲ ਟੁੱਟੇ ਆ। ਤੇ ਉਸ ਟਾਈਮ ਮੈਂ ਭਗਤਾ ਭਾਈ ਸੀਗਾ ਤੇ ਇੰਨੇ ਤੇਜ਼ ਐਡੇ ਵੱਡੇ ਵੱਡੇ ਗੜੇ ਆਏ, ਗੱਡੀ ਦਾ ਸ਼ੀਸ਼ਾ ਭੰਨਤਾ। ਤੇ ਆਹ ਦੇਖੋ ਡੈਂਟ ਪਏ ਗੱਡੀ 'ਚ। ਐਡੇ ਵੱਡੇ ਵੱਡੇ ਗੜੇ ਸੀਗੇ ਬਾਈ। ਤੇ ਨਾਲ ਹਵਾ ਵੀ ਇੰਨੀ ਤੇਜ਼ ਆਈ ਵੀ ਸ਼ੈਲਰ ਡਿੱਗ ਪਿਆ, ਸਾਰਾ ਕੁਛ ਉਹਦਾ ਤੋੜਤਾ। ਬਹੁਤ ਵੱਡਾ ਨੁਕਸਾਨ ਹੋਇਆ। ਕਣਕਾਂ ਦਾ ਨੁਕਸਾਨ ਵੀ ਹੈਗਾ, ਪਿਛਲੀ ਵਾਰ ਵੀ ਮਾਰੀਆਂ ਗਈਆਂ ਸੀ। ਆਹ ਦੇਖੋ, ਆਹ ਡੈਂਟ, ਆਹ ਡੈਂਟ, ਆਹ ਡੈਂਟ, ਇਹ ਗੜਿਆਂ ਦੇ ਆ ਸਾਰੇ। ਆਹ ਦੇਖੋ ਉੱਪਰ ਵੀ, ਆਹ ਜਾਣੀ ਐਡੇ ਵੱਡੇ ਵੱਡੇ ਗੜੇ ਸੀ। ਆਹ ਗੱਡੀ ਦੇ ਉੱਪਰ ਡੈਂਟ ਆ ਜਿਹੜੇ, ਇਹ ਗੜਿਆਂ ਦੇ ਪਏ ਵੇ ਆ। ਤੇ ਆਹ ਸ਼ੀਸ਼ਾ ਵੇਖ ਲਓ ਕਿੰਨੇ ਥਾਵਾਂ ਤੋਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਥਾਵਾਂ ਤੋਂ ਸ਼ੀਸ਼ਾ ਕਰੈਕ ਕਰਤਾ ਗੜਿਆਂ ਨੇ। ਬਹੁਤ ਵੱਡੇ ਗੜੇ ਸੀਗੇ ਬਾਈ। ਠੀਕ ਹੈ ਜੀ, ਵੀਡੀਓ ਵੇਖਣ ਵਾਸਤੇ ਧੰਨਵਾਦ। ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰੋ ਜੀ।